ਕੰਮ ਹੈ ਨਹੀਂਗਾ। ਤੇ ਜੇ ਮਾੜਾ ਮੋਟਾ ਕਿਤੇ ਵੈਸੇ ਹੀ ਕਿਤੇ ਚੰਗਾ ਹੋ ਜਵੇ, ਮੰਨ ਲਓ ਕੁਝ ਹੋ ਗਿਆ ਗਲਤੀ ਨਾਲ ਹੀ, ਮੈਂ ਤਾਂ ਗਲਤ ਕਰ ਰਿਹਾ ਪਰ ਹੋ ਠੀਕ ਗਿਆ ਉਹ, ਦੂਜੀ ਵੀ ਵੇ ਰਾਸ ਫਿਰ ਹੋਰ ਕੋਈ ਕੰਮ ਗਲਤ ਹੋ ਜੂ ਮੇਰੇ ਕੋਲੋਂ, ਅਗਲਾ ਗਲਤ ਹੋ ਜਾਊਗਾ। ਇਸ ਕਰਕੇ ਸਾਨੂੰ ਉਹ ਵੀ ਕੰਮ ਕਰਨਾ ਚਾਹੀਦਾ। ਸਾਡਾ ਕੰਮ ਹੈ, ਅਸੀਂ ਆਏ ਹਾਂ ਸਿਮਰਨ ਕਰਨ ਵਾਸਤੇ, ਪਰਮਾਤਮਾ ਦਾ ਨਾਮ ਜਪਣ ਵਾਸਤੇ। ਸਾਨੂੰ ਪਰਮਾਤਮਾ ਦਾ ਨਾਮ ਹੀ ਜਪਣਾ ਚਾਹੀਦਾ। ਬਾਕੀ ਸਾਡੇ ਜਿਹੜੇ ਸਾਡੇ ਉੱਪਰਲੇ ਹੈਗੇ ਨਾ ਉਤਾਵਲਾਪਨ ਸਾਡਾ, ਉਹ ਸੋਚਾਂ, ਸਾਡੀਆਂ ਤ੍ਰਿਸ਼ਨਾਵਾਂ, ਸਾਡੀਆਂ ਲੋੜਾਂ ਛੱਡ ਦਿਓ ਪਰਮਾਤਮਾ ਉੱਪਰ। ਸਾਨੂੰ ਨਹੀਂ ਲੋੜ ਚਿੰਤਾ ਕਰਨ ਦੀ ਇਸ ਚੀਜ਼ ਦੀ।
ਉਹ ਤਾਂ ਫਿਰ ਪਿੱਛੇ ਵੀ ਫਿਰਦੀਆਂ ਮ- ਭੱਜੀਆਂ ਜੀ।
ਹਾਂਜੀ,
ਹਾਂਜੀ।
ਤੁਸੀਂ ਉਹਨੂੰ ਪਾ ਲੈਂਦੇ ਹੋ, ਫਿਰ ਤਾਂ ਉਹ ਤਾਂ ਆਪੇ ਪਿੱਛੇ ਸਾਰੀਆਂ ਆ ਜਾਂਦੀਆਂ। ਤਾਂ ਬਹੁਤ ਕੁਛ ਆ।
ਬਸ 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 ਬਸ।
ਮਹਾਰਾਜ ਨੇ ਹਰ ਰਿਸ਼ਤੇ ਦਾ, ਦੁਨਿਆਵੀ ਜਿੰਨੇ ਰਿਸ਼ਤੇ ਹੈ, ਉਹ ਹਰ ਰਿਸ਼ਤੇ ਦਾ ਇੱਥੇ ਜ਼ਿਕਰ ਕੀਤਾ ਹੋਇਆ ਜੀ। ਮਹਾਰਾਜ ਨੇ ਆਪਣੇ ਮਤਲਬ ਉਹ ਬਾਪ, ਮਾਂ, ਜੇਠ, ਜਠਾਣੀ, ਅਹ ਦਰਾਣੀ, ਹਰ ਜੋ ਦੁਨਿਆਵੀ ਰਿਸ਼ਤਾ, ਹਰ ਰਿਸ਼ਤੇ ਦੇ ਉੱਪਰ ਆਪਣੀ ਇੱਕ ਅਹ, ਸਮਝ ਸਾਨੂੰ ਦਿੱਤੀ ਹੈ ਔਰ ਉਹ ਸਾਰੀ ਸਮਝ ਇਹੀ ਦਿੱਤੀ ਹੈ ਕਿ ਵੀ ਹਰ ਰਿਸ਼ਤੇ ਵਿੱਚ ਆਪਾਂ ਕਿੱਦਾਂ ਉਧਰ ਜਾ ਸਕਦੇ ਹਾਂ। ਠੀਕ ਹੈ ਜੀ। ਚਲੋ ਜੀ ਅੱਗੇ ਪੌੜੀ।
ਪੌੜੀ। ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਭਾਏ, ਹੁਰਮਤ ਤਿਸਨੋ ਅਗਲੀ, ਉਹ ਵਜੋ ਵੀ ਦੂਣਾ ਖਾਏ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਵਜੋ ਗਵਾਏ ਅਗਲਾ, ਮੋਹੇ ਮੋਹਿਤ ਭਾਣਾ ਖਾਏ। ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ। ਹੁਕਮ ਨਾ ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚੱਲੈ ਅਰਦਾਸ।
ਨਾ ਨਾ
ਜੋ ਮਾਲਕ ਦੀ ਮਰਜ਼ੀ ਅਨੁਸਾਰ ਤੁਰੇ ਤਾਂ ਹੀ ਸਮਝੋ ਕਿ ਉਹ ਨੌਕਰੀ ਕਰ ਰਿਹਾ ਹੈ। ਉਸ ਨੂੰ ਬੜੀ ਇੱਜ਼ਤ ਮਿਲਦੀ ਹੈ, ਤਨਖਾਹ ਵੀ ਦੁੱਗਣੀ ਮਿਲਦੀ ਹੈ ਉਸ ਨੂੰ। ਪਰ ਜੋ ਸੇਵਕ ਆਪਣੇ ਮਾਲਕ ਦੀ ਬਰਾਬਰੀ ਕਰਦਾ ਹੈ, ਉਹ ਮਨ ਵਿੱਚ ਸ਼ਰਮਿੰਦਗੀ ਉਠਾਉਂਦਾ ਹੈ, ਆਪਣੀ ਪਹਿਲੀ ਤਨਖਾਹ ਵੀ ਗਵਾ ਲੈਂਦਾ ਹੈ ਤੇ ਸਦਾ ਮੂੰਹ ਤੇ ਜੁੱਤੀਆਂ ਖਾਂਦਾ ਹੈ। ਹੇ ਨਾਨਕ, ਜਿਸ ਮਾਲਕ ਦਾ ਦਿੱਤਾ ਖਾਈਏ, ਉਸ ਦੀ ਸਦਾ ਵਡਿਆਈ ਕਰਨੀ ਚਾਹੀਦੀ ਹੈ। ਮਾਲਕ ਉੱਤੇ ਹੁਕਮ ਨਹੀਂ ਕੀਤਾ ਜਾ ਸਕਦਾ, ਉਸ ਦੇ ਅੱਗੇ ਸਿਰਫ ਤੇ ਸਿਰਫ ਬੇਨਤੀ ਹੀ ਕੀਤੀ ਜਾ ਸਕਦੀ ਹੈ।
ਹੁਣ ਇੱਥੇ ਖਸਮ ਚੱਲੇ, ਨਾਲ ਖਸਮ ਚੱਲੇ ਅਰਦਾਸ, ਇਹ ਅਖੀਰਲੀ ਤੁਕ ਹੈ ਜੀ। ਖਸਮ ਦੇ ਨਾਲ ਅਰਦਾਸ ਹੀ ਐਸਾ ਇੱਕ ਯਤਨ ਹੈ ਜਿਸ ਤੇ ਅਰਦਾਸ ਕਰੇ ਤੇ ਅਸੀਂ ਉਸ ਪਰਮਾਤਮਾ ਨਾਲ ਆਪਣੀ ਵਾਰਤਾਲਾਪ ਕਰ ਸਕਦੇ ਹਾਂ।
ਅਰਦਾਸ ਇੱਕ ਇਹ ਹੈ ਕਿ ਸਾਡਾ ਇੱਕ ਕਮਿਊਨੀਕੇਸ਼ਨ ਹੈ। ਅਸੀਂ ਕੁਛ ਹੀ ਮੰਗਣੀ ਅਰਦਾਸ ਕਰਦੇ ਹਾਂ, ਕੋਈ ਦੁੱਖ ਆਇਆ, ਕੋਈ ਪੀੜਿਆ ਪੀੜਾ ਆਈ ਹੈ ਜਾਂ ਕੋਈ ਭੀੜ ਭੀੜ ਆਈ ਹੈ, ਤੇ ਅਸੀਂ ਸਿਰਫ ਅਰਦਾਸ ਦੇ ਰੂਪ ਵਿੱਚ ਹੀ ਕਰ ਸਕਦੇ ਹਾਂ। ਅਰਦਾਸ ਦੀ ਤਾਕਤ ਇਹ ਹੈ ਜੀ ਕਿ ਮਹਾਰਾਜ ਅਰਦਾਸ ਸੁਣਦੇ ਬੜੀ ਜਲਦੀ ਹੈ, ਕਿਉਂਕਿ ਉਹ ਕਹਿੰਦੇ ਹੁਣ ਪਿਓ ਹੋਵੇ ਤੇ ਬੱਚਾ ਕੋਈ ਮੰਗੇ ਤੇ ਅਸੀਂ ਉਸ ਬੱਚੇ ਦੀ ਨਿਆਈ ਉਹਦੇ ਕੋਲੋਂ ਮੰਗੀਏ, ਭਾਵੇਂ ਉੱਥੇ ਹੱਕ ਮੰਗ ਕੇ ਮੰਗੀਏ ਚਾਹੇ ਜਿੱਦਾਂ ਮੰਗੀਏ, ਤੇ ਉਹ ਅਰਦਾਸ ਰੂਪ ਵਿੱਚ ਅਗਰ ਮੰਗਦੇ ਤਾਂ ਮਹਾਰਾਜ ਕਦੀ ਵੀ ਬਿਰਥੀ ਕਦੀ ਨਾ ਹੋਏ ਜਨ ਕੀ ਅਰਦਾਸ।
ਜਨ ਕੀ ਅਰਦਾਸ।
ਪਹਿਲਾਂ ਅਸੀਂ ਜਨ ਬਣੀਏ, ਅਸੀਂ ਉਹ ਜਿਹੜੀ ਜਨ ਦੀ ਪਦਵੀ ਹੈ ਨਾ, ਜਨ ਇੱਕ ਛੋਟਾ ਮੋਟਾ ਨਹੀਂ, ਜਨ ਇੱਕ ਹੈ ਜਿਹੜਾ ਸਮਰਪਿਤ ਹੋ ਗਿਆ।
ਹਰ ਹਰ ਜਨ ਦੋ ਹੀ ਇੱਕ ਹੈ, ਉਹ ਜਨ ਬਣਨਾ ਪੈਣਾ।
ਹਾਂ, ਤੇ ਉਹ ਜਦ ਤੱਕ ਅਸੀਂ ਉਸ ਅਵਸਥਾ ਤੱਕ ਨਹੀਂ ਪਹੁੰਚਦੇ ਤੇ ਅਰਦਾਸ ਸਾਡੀ ਕਰੀ ਤਾਂ ਹੀ ਪ੍ਰਵਾਨ ਹੈ ਕਿ ਅਸੀਂ ਜਨ ਬਣੀਏ। ਅਰਦਾਸ ਦੀ ਜਿਹੜੀ ਹੁਣ ਉੱਪਰ ਸਾਰੀ ਆਪਾਂ ਪੜ੍ਹ ਕੇ ਆਏ, ਚਾਕਰ ਲੱਗੇ ਚਾਕਰੀ, ਵੀ ਉਹਨਾਂ ਨੇ ਇੱਕ ਤਸ਼ਵੀਰ ਦਿੱਤੀ ਹੈ ਕਿ ਵੀ ਚਾਕਰ ਹੋਏ ਫਿਰ ਵੀ ਤੂੰ ਵਾਰਤਾਲਾਪ ਕਰੇ, ਤੇ ਜਿਹੜਾ ਤੂੰ ਮਨ ਖਸਮ, ਜਦ ਤੂੰ ਖਸਮ ਦੇ ਨਾਲ ਚਾਕਰੀ ਵੀ ਕਰ ਰਿਹਾ ਤੇ ਨਾਲ ਉਹਦੇ ਨਾਲ ਗੱਲਾਂ ਬਾਤਾਂ ਉਹਦੀ ਵਿਰੋਧ ਵੀ ਕਰ ਰਹੇ ਹੈ, ਤੇ ਕਦੀ ਵੀ ਉਹਦੇ ਮਨ ਵਿੱਚ ਦੁਨਿਆਵੀ ਰੂਪ ਵਿੱਚ ਵੀ ਆਪਾਂ ਨਹੀਂ ਐਕਸੈਪਟ ਕਰਾਂਗੇ, ਠੀਕ ਹੈ। ਤੇ ਉਹ ਤੇ ਫਿਰ ਸਾਡਾ ਮਾਲਕ ਹੈਗਾ। ਤੇ ਅਰਦਾਸ ਹੀ ਇੱਕ ਐਸਾ ਰਸਤਾ ਹੈ ਜਿਹੜਾ ਸਾਨੂੰ ਉੱਥੇ ਤੱਕ ਪਹੁੰਚਾ ਸਕਦਾ। ਬਾਕੀ ਹੋਰ ਸੰਗਤ ਵਿੱਚੋਂ ਕੋਈ ਦਿਓ ਜੀ ਆਪਣਾ ਵਿਚਾਰ। ਸਤਿੰਦਰ ਜੀ।
ਇਹਦੇ ਵਿੱਚ ਤਾਂ ਉਹ ਚਾਕਰ ਦੀ ਗੱਲ ਕੀਤੀ ਗਈ ਹੈ ਪਹਿਲਾਂ, ਤੇ ਜਿਹੜਾ ਕੰਮ ਕਰਨ ਵਾਲਾ ਚਾਕਰ ਹੈ, ਨੌਕਰ ਆ, ਉਹ ਜਦੋਂ ਮਾਲਕ ਦੀ ਮਰਜ਼ੀ ਅਨੁਸਾਰ ਚੱਲਦਾ, ਮਾਲਕ ਦੀ ਰਜ਼ਾ ਵਿੱਚ ਚੱਲਦਾ, ਫਿਰ ਮਾਲਕ ਉਹਨੂੰ ਪਿਆਰ ਵੀ ਦਿੰਦਾ ਤੇ ਉਹਨੂੰ ਦੁੱਗਣੀ ਦੁੱਗਣੇ ਉਹਨੂੰ ਪੈਸੇ ਵੀ ਦਿੰਦਾ, ਤਨਖਾਹ ਵੀ, ਵਜੋਂ ਵੀ ਦੂਣਾ ਖਾਏ, ਉਹਨੂੰ ਤਨਖਾਹ ਵੀ ਦੁੱਗਣੀ ਮਿਲਦੀ ਹੈ।
ਤਨਖਾਹ ਵੀ ਦਿੰਦਾ।
ਤੇ ਜਿਹੜਾ ਉਹਦੀ ਬਰਾਬਰੀ ਕਰਨ ਬਹਿ ਜਾਵੇ ਤੇ ਉਹਦੇ ਨਾਲ ਵਾਦ ਵਿਵਾਦ ਕਰੇ ਤੇ ਉਹਨੂੰ ਉਹਦੀ ਸੇਵਾ ਨਾ ਕਰੇ, ਚਾਕਰੀ ਨਾ ਕਰੇ, ਫਿਰ ਉਹ ਜਿਹੜੀ ਤਨਖਾਹ ਉਹਨੂੰ ਮਿਲਦੀ ਉਹ ਵੀ ਗਵਾ ਬਹਿੰਦਾ ਤੇ ਆਪਣੀ ਇੱਜ਼ਤ ਵੀ ਗਵਾ ਬਹਿੰਦਾ।
ਇੱਜ਼ਤ ਵੀ ਗਵਾ ਦਿੰਦਾ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਇਹ ਸਾਬਾਸ।
ਸਾਨੂੰ ਉਹਦਾ ਹਮੇਸ਼ਾ ਹੀ ਸ਼ੁਕਰ ਕਰਨਾ ਚਾਹੀਦਾ, ਕਿਉਂਕਿ ਅਸੀਂ ਉਸ ਦਿੱਤਾ ਹੋਇਆ ਖਾਂਦੇ ਹਾਂ।
ਸ਼ੁਕਰ ਕਰਨਾ ਚਾਹੀਦਾ।
ਨਾਨਕ ਹੁਕਮ ਨਾ ਚੱਲੇ, ਸਾਡਾ ਕੋਈ ਜ਼ੋਰ ਨਹੀਂ ਚੱਲ ਸਕਦਾ, ਬਿਲਕੁਲ ਜ਼ੋਰ ਚੱਲ ਸਕਦਾ।
ਹੁਕਮ ਨਹੀਂ ਚੱਲਦਾ।
ਨਾਨਕ ਖਸਮ ਚੱਲੈ ਅਰਦਾਸ। ਅਸੀਂ ਬੇਨਤੀ ਕਰ ਸਕਦੇ ਹਾਂ, ਵਾਹਿਗੁਰੂ ਸਾਨੂੰ ਸੁਮੱਤ ਬਖਸ਼, ਸਾਨੂੰ ਰਿਜ਼ਕ ਬਖਸ਼, ਸਾਨੂੰ ਉਹ ਦੇ, ਸਾਨੂੰ ਉਹ ਦੇ, ਲੇਕਿਨ ਅਸੀਂ ਹੁਕਮ ਨਹੀਂ ਕਰ ਸਕਦੇ। ਇੰਨੀ ਬੇਨਤੀ।
ਜਦੋਂ ਉਹਨਾਂ ਨੇ ਦੇਣਾ ਉਦੋਂ ਹੀ ਦੇਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਉਹ ਤੇ ਉਹਦੀ ਮਰਜ਼ੀ ਹੈ ਜੀ, ਉਹ ਤਦ ਟੁੱਟਦਾ ਹੈ। ਤੇ ਸਿਰਫ ਸਾਡੀ ਇਹ ਹੈ ਕਿ ਸਾਡੀ ਅਸੀਂ ਬੇਮੁਖ ਨਾ ਹੋਈਏ, ਅਸੀਂ ਆਪਣੀ ਪ੍ਰੀਤ ਨਾ ਘਟਾਈਏ, ਅਸੀਂ ਉੱਤੇ ਕੁਐਸਚਨ ਕੋਈ ਨਾ ਕਰੀਏ ਕਿ ਵੀ ਤੂੰ ਮੈਨੂੰ ਇਹ ਨਹੀਂ ਦਿੱਤਾ।
ਇਹ ਕੁਐਸਚਨ ਜੇ ਅਗਰ ਸਾਡੇ ਖਤਮ ਅਗਰ ਖਤਮ ਹੋ ਗਿਆ ਤੇ ਫਿਰ ਸਾਡੀ ਅਰਦਾਸ ਵੀ ਬੜੀ ਸੌਖੀ ਪ੍ਰਵਾਨ ਹੋਏਗੀ ਤੇ ਉਹ ਤਰੁੱਠ ਕੇ ਦੇਗਾ। ਇਹ ਪੱਕੀ ਗੱਲ ਹੈ, ਇਹ ਵਿਸ਼ਵਾਸ ਆਪਾਂ ਰੱਖੀਏ। ਅ- ਅਰਦਾਸ ਵਿੱਚ ਆਪਾਂ ਕਹਿੰਦੇ ਹਾਂ ਨਾ ਕਿ ਸਾਨੂੰ ਉਹ ਉਹ ਦਾਨ ਮੰਗਦੇ ਹਾਂ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਭਰੋਸਾ ਦਾਨ। ਤੇ
ਸਭ ਤੋਂ ਵੱਡੀ ਗੱਲ ਤਾਂ ਜੀ ਜਿਵੇਂ ਹੁਕਮ ਰਜਾਈ ਕਰਨਾ, ਸਾਨੂੰ ਰਜਾ ਵਿੱਚ ਰਹਿਣਾ ਆ ਜਾਵੇ
ਹੁਕਮ ਦੇ
ਹਾਂ,
ਕਿ ਸਾਨੂੰ ਪਰਮਾਤਮਾ ਜੋ ਲੋੜ ਹੈ ਉਹ ਦੇ ਰਿਹਾ, ਫਿਰ ਜ਼ਿਆਦਾ ਵਧੀਆ ਜੀ।
ਕਈ ਵਾਰ ਤਾਂ ਜਦੋਂ ਅਸੀਂ ਮੂੰਹ ਚੋਂ ਜਿਵੇਂ ਗੱਲ ਕੱਢਦੇ ਹਾਂ, ਉਸੇ ਟਾਈਮ ਹੀ ਸਾਡੀ ਪੂਰੀ ਵੀ ਹੋ ਜਾਂਦੀ ਹੈ, ਭਾਵੇਂ ਕਿਸੇ ਬੰਦੇ ਰਾਹੀਂ ਪੂਰੀ ਹੋਵੇ ਜਾਂ ਕਿਸੇ ਰਾਹੀਂ, ਮਤਲਬ ਕਿ ਹੋ ਜਾਂਦੀ ਹੈਗੀ ਹੈ।
ਉਹਦੇ
ਆਪਾਂ ਕਹਿੰਦੇ ਹਾਂ ਅਸੀਂ ਤਾਂ ਹਲੇ ਹੁਣੇ ਹੀ ਮੂੰਹ ਚੋਂ ਗੱਲ ਕੱਢੀ ਸੀ, ਸਾਡੀ ਪੂਰੀ ਵੀ ਹੋ ਗਈ ਹੈਗੀ ਹੈ ਇੱਕਦਮ ਹੀ।
ਗੱਲ ਵਿਸ਼ਵਾਸ ਦੀ ਹੈ ਜੀ, ਵਿਸ਼ਵਾਸ।
ਹਾਂ, ਤੇ ਫਿਰ ਉਹ ਆ ਗਏ, ਫਿਰ ਉੱਥੇ ਅਸੀਂ ਪਿੱਛੇ ਵਿਚਾਰਿਆ ਸੀ ਵਿਸਮਾਦ, ਤੇ ਇਹ ਵੀ ਅੱਛਾ ਸਾਡੀ ਹੈਰਾਨੀ ਕਿ ਅੱਛਾ ਹੁਣੀ ਪੂਰੀ ਹੋ ਗਈ, ਤੇ ਉਹ ਵਿਸਮਾਦ ਹੈ।
ਕਿੰਨਾ ਸ਼ੁਕਰ ਕਰਦੇ ਹਾਂ ਅਸੀਂ। ਹੁਣੇ ਹੀ ਪੂਰੀ ਹੋ ਗਈ ਹੈ ਵੀ ਭਾਵੇਂ ਕਿਸੇ ਪਰਸਨ ਰਾਹੀਂ ਪੂਰੀ ਹੋਵੇ, ਕਿਸੇ ਤਰ੍ਹਾਂ ਵੀ ਪੂਰੀ ਹੋ ਜਾਂਦੀ ਹੈਗੀ ਹੈ।
ਅਸੀਂ ਉਸ ਉਸ ਪਰ ਹਾਂ, ਉਹ ਵਿਸਮਾਦ ਜਿਹੜੇ ਉਹ ਉਹਦਾ ਉਹ- ਉਹਦੀ ਕਿੱਦਾਂ ਮਤਲਬ ਉਹ ਹੈਰਾਨਗੀ ਹੁੰਦੀ ਕਿ ਅੱਛਾ ਇਹ ਹੁਣੀ ਕਹਿਆ ਸੀ, ਹੁਣੀ ਪੂਰਾ ਹੋ ਗਿਆ।
ਹਾਂਜੀ ਹਾਂ।
ਤੇ ਉਹ ਵਿਸਮਾਦ ਦੀ ਅਵਸਥਾ ਹੈ। ਫਿਰ ਉਹ ਮ- ਫਿਰ ਬੰਦਾ ਉਹੀ ਹੈ ਕਿ ਅਗਰ ਪੂਰੀ ਹੋ ਗਈ ਤਾਂ ਆਪਾਂ ਵਿਸਮਾਦ ਵਿੱਚ ਜਾਈਏ, ਉਹਨੂੰ ਉਹਦੀ ਵਾਹ ਵਾਹ ਕਰੀਏ, ਉਹਦੀ ਉਹ ਕਰੀਏ। ਠੀਕ ਹੈ। ਚਲੋ
ਇਹ ਤਾਂ ਮਕਸਦ ਆ ਵੀ ਭਾਂਡਾ ਆਪਦਾ ਸਾਫ਼ ਕਰੋ, ਉਹ ਤਾਂ ਆਪੇ ਵਸ ਜੇਗਾ ਫਿਰ ਵਿੱਚ ਆ ਕੇ। ਜਿੰਨਾ ਚਿਰ ਸਾਡਾ ਆਪਦਾ ਭਾਂਡਾ ਨਹੀਂ ਸਾਫ਼ ਹੁੰਦਾ ਚਿਰ ਉਹਨਾਂ ਦੇ ਵਸਣ ਦੇ
ਭਾ- ਭਾਂਡੇ ਵਿੱਚ ਦੇਖੋ ਜੀ, ਰੋਜ਼ ਅਸੀਂ ਅਗਰ ਨਿਰਮਲ ਵਿਚਾਰ, ਨਿਰਮਲ ਬਾਣੀ, ਨਿਰਮਲ ਕੀਰਤਨ, ਨਿਰਮਲ ਵਿਚਾਰਾਂ ਆਪਾਂ ਪਾਵਾਂਗੇ ਨਾ, ਭਾ- ਉਹਨੇ ਮਹਾਰਾਜ ਨੇ ਆਪਣੇ ਆਪਣਾ ਜਿਹੜੇ ਜਿਹੜੇ ਖ- ਖਜ਼ਾਨਾ ਸਾਨੂੰ ਬਖਸ਼ਿਆ ਹੈ, ਜਿਹੜੀ ਵੇਦ ਵੇਦ ਰੂਪ ਵਿੱਚ ਸਾਨੂੰ ਅ, ਬਾਣੀ ਉਚਾਰ ਕੇ ਦਿੱਤੀ, ਉਹਦੇ ਨਾਲ ਮਾਂਜੀਏ ਭਾਂਡੇ ਨੂੰ ਤਰੀਕੇ ਨਾਲ, ਤਾਂ ਫਿਰ ਉਹ ਇੱਕ ਦਿਨ ਬਾ- ਅਗਰ ਭਾਂਡਾ ਅੱਛ- ਅੱਛਾ ਹੋਏਗਾ ਤਾਂ ਫਿਰ ਅਸੀਂ ਦੂ- ਅ, ਦੂਜੇ ਨੂੰ ਜਾਂ ਫਿਰ ਆਪਾਂ ਮਹਾਰਾਜ
ਫਿਰ ਫਿਰ ਭਾਂਡਾ ਸਾਫ਼ ਹੁੰਦਾ।
ਭਾਂਡਾ ਭਉ ਭਾਂਡਾ ਭਉ ਅੰਮ੍ਰਿਤ ਤਿਤ ਢਾਰ, ਘੜੀਐ ਸ਼ਬਦ ਸੱਚੀ ਟਕਸਾਲ।
ਦਾ ਸੱਚ ਉਹ ਘੜਿਆ ਹੀ ਤਾਂ ਜਾਏਗਾ ਸ਼ਬਦ ਸੱਚੀ ਟਕਸਾਲ ਹੋਈ।
ਘੜੇ ਤਾਂ ਸਾਨੂੰ ਪਹਿਲਾਂ ਪਿਆਰ ਪੈਦਾ ਕਰਨਾ ਪਏਗਾ ਪਰਮਾਤਮਾ ਦੇ ਨਾਲ, ਉਸ ਭਾਂਡੇ 'ਚ ਪਿਆਰ ਪੈਦਾ ਹੋਣਾ ਹੋਣਾ ਪਏਗਾ।
ਠੀਕ ਹਾਂ,
ਸਾਡੇ ਸ਼ਬਦ ਛੱਪਾ ਛੋਟਾ ਹੀ।
ਚਲੋ ਸਮਾਪਤੀ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸਿੱਧੀ ਮਨ ਵਜੀਆਂ ਵਾਧਾਈਆਂ। ਰਾਗ।